ਬਈ ਜੇ ਪਾਰਟੀ ਦੇ ਸਮੇਂ 'ਚ ਨਹੀਂ ਦਿੱਤਾ ਉਹਨਾਂ ਨੂੰ ਤਾਂ ਜ਼ੀਰੋ ਆਵਰ 'ਚ ਵੀ ਨਹੀਂ ਬੋਲਣ ਦਿੱਤਾ ਜਾ ਰਿਹਾ।
ਨਹੀਂ, ਕਹਿੰਦੇ ਪੱਚੀ ਮਿੰਟ ਦਾ ਸਮਾਂ ਬਣਦਾ ਤਾਂ।
ਉਹ ਕਹਿੰਦੇ ਚੀਮਾ ਸਾਹਿਬ ਨੇ ਕਿਹਾ ਸੀ, ਕਹਿੰਦੇ ਵੀਹ ਮਿੰਟ ਦਿੱਤੇ ਸੀ, ਵੀਹ ਮਿੰਟ ਐਕਸਟਰਾ ਦਿੱਤੇ, ਚਾਲੀ ਮਿੰਟ ਹੋ ਗਏ ਕਹਿੰਦੇ ਬੋਲੇ।
ਦੇਖੋ ਦੇਖੋ ਗੱਲ ਸੁਣੋ ਕਿ ਜਦੋਂ ਆਪਾਂ ਇੱਕ ਲਿਸਟ ਭੇਜਦੇ ਹਾਂ, ਇੱਕ ਇੱਕ ਨੰਬਰ ਤੇ ਕੌਣ ਬੋਲੇਗਾ, ਦੋ ਨੰਬਰ ਤੇ ਕੌਣ ਬੋਲੇਗਾ, ਤਿੰਨ ਨੰਬਰ ਤੇ ਕੌਣ ਬੋਲੇਗਾ, ਇਹ ਸਪੀਕਰ ਦਾ ਪ੍ਰੈਰੋਗੇਟਿਵ ਨਹੀਂ ਹੈ। ਜੇ ਸਾਡੀ ਪਾਰਟੀ ਨੂੰ ਸਮਾਂ ਦਿੱਤਾ ਉਹਨਾਂ ਨੇ ਪੈਂਤੀ ਮਿੰਟ ਪੱਚੀ ਮਿੰਟ ਦਿੱਤੇ ਨੇ, ਇਹ ਸਾਡੀ ਮਰਜ਼ੀ ਹੈ ਕਿ ਅਸੀਂ ਪਹਿਲਾਂ ਕਿਹੜੇ ਬੁਲਾਰੇ ਨੂੰ ਸਮਾਂ ਦੇਣਾ, ਸੈਕੰਡ ਕਿਹੜੇ ਬੁਲਾਰੇ ਨੂੰ ਦੇਣਾ, ਥਰਡ ਕਿਹੜੇ, ਉਦੋਂ ਬਾਅਦ ਮੇਰੇ ਵੀ ਨੰਬਰ ਸੀ। ਲੇਕਿਨ ਇਹਦਾ ਮਤਲਬ ਇਹ ਥੋੜੀ ਹੈ ਨਾ ਕਿ ਤੁਸੀਂ ਉਹਨੂੰ ਜਾਣ ਬੁੱਝ ਕੇ ਮਤਲਬ ਜਿਹੜਾ ਇਹ ਇਹ ਸਪੀਕਰ ਸਾਹਿਬ ਦੀ ਜਿਹੜਾ ਰਵੱਈਆ ਜਾਂ ਇਹ ਗੱਲ ਗੱਲ ਇਹ ਬਿਲਕੁਲ ਠੀਕ ਨਹੀਂ ਹੈ। ਫਿਰ ਜ਼ੀਰੋ ਆਵਰ 'ਚ ਵੀ ਨਹੀਂ ਤੁਸੀਂ ਬੋਲਣ ਦੇ ਰਹੇ ਹੋ।
ਉਹ ਤਾਂ ਕਹਿੰਦੇ ਆਪਣੀ ਗੱਲ ਕਹਿ ਕੇ ਦੌੜ ਜਾਂਦੇ ਆ ਜੀ।
ਤਰੀਕੇ ਕੇ ਸਵਾਲ ਉਠਾ ਰਹੇ ਸੀ ਕਿ ਉਹਨਾਂ ਦਾ
ਬਈ ਅਸੀਂ ਅਸੀਂ ਜਦੋਂ ਜਦੋਂ ਅਸੀਂ ਬਾਰ-ਬਾਰ ਕਹਿ ਰਹੇ ਹੋ ਕਿ ਅਸੀਂ ਜ਼ੀਰੋ ਆਵਰ ਦੇ ਅੰਦਰ ਅਸੀਂ ਕੋਈ ਨਹੀਂ ਹੋਰ ਬੋਲਾਂਗੇ, ਤੁਸੀਂ ਸੁਖਪਾਲ ਜੀ ਨੂੰ ਟਾਈਮ ਦਿਓ, ਫਿਰ ਕਿਉਂ ਨਹੀਂ ਸਮਾਂ ਦਿੱਤਾ ਜਾ ਰਿਹਾ? ਮਤਲਬ ਇਹ ਇਹ ਗੱਲ ਇੱਕ ਠੀਕ ਨਹੀਂ ਹੈ। ਠੀਕ ਹੈ, ਉਹਨਾਂ ਦੀ ਕੋਈ ਜਾਤੀ ਰੰਜਿਸ਼ ਹੋ ਸਕਦੀ ਹੈ, ਜਾਂ ਤਾਂ ਸਪੀਕਰ ਸਾਹਿਬ ਦੱਸ ਦੇਣ ਕਿ ਸਾਡੀ ਉਹਨਾਂ ਦੇ ਨਾਲ ਆ ਜਾਤੀ ਰੰਜਿਸ਼ ਹੈ, ਲੇਕਿਨ ਫਿਰ ਵੀ ਅਸੀਂ ਅੱਜ ਜੋ ਹੋਇਆ ਡਿਬੇਟ ਹੋਏਗਾ, ਅਸੀਂ ਉਹਦੇ ਅੰਦਰ ਜ਼ੀਰੋ ਆਵਰਸ ਵੀ ਜੇ ਉਹਨਾਂ ਨੇ ਨਹੀਂ ਬੋਲਣ ਦੇਣਾ ਤਾਂ ਫਿਰ ਇਹ ਤਾਂ ਉਹਨਾਂ ਦੀ ਮਰਜ਼ੀ ਹੈ। ਵਾਲੇ ਮਾਮਲੇ ਦੇ ਉੱਤੇ ਜਿਹੜਾ ਸੀਗਾ ਉਹ ਬੜੇ ਅੱਛੇ ਤਰੀਕੇ ਦੇ ਨਾਲ ਅਸੀਂ ਆਪੋਜੀਸ਼ਨ ਨੇ ਆਪਣਾ ਪੱਖ ਰੱਖਿਆ, ਤਾਂ ਕਿਸਾਨਾਂ ਵਾਲੇ ਮਾਮਲੇ ਦੇ ਉੱਤੇ ਕੋਈ ਗੱਲ ਨਹੀਂ ਹੋਈ। ਫਿਰ ਜਵਾਬ ਕਾਹਦਾ ਹੋਇਆ? ਜਿਹੜੇ ਆਪੋਜੀਸ਼ਨ ਵੱਲੋਂ ਸਵਾਲ ਉਠਾਏ ਗਏ ਆ ਉਹਨਾਂ ਦਾ ਕੌਣ ਜਵਾਬ ਦੇਗਾ? ਫਿਰ ਫਿਰ ਵਿਧਾਨ ਸਭਾ ਸੈਸ਼ਨ ਨੂੰ ਬੁਲਾ ਕੇ ਤੁਸੀਂ ਸਿਰਫ ਇੱਕ ਇੱਕ ਖਾਨਾ ਪੂਰਤੀ ਹੀ ਕਰ ਰਹੇ ਹੋ ਨਾ।
ਪਰ ਸਰਕਾਰ ਦਾ ਕਹਿਣਾ ਹੈ ਕਿ ਸ਼ਮਤਾ ਨਹੀਂ ਰੱਖਦੀ ਵਿਰੋਧੀ ਧਿਰ।
ਅੱਜ
ਵਿਰੋਧੀ ਧਿਰ ਨੂੰ ਇੱਕ ਹੁੰਦਾ ਅਸੀਂ ਬੋਲੀਏ ਤੇ ਫਿਰ ਅਸੀਂ ਚਲੇ ਜਾਈਏ। ਕਹਿੰਦੇ ਸਰਕਾਰ ਤਾਂ ਸੁਣਿਆ ਵੀ ਤਾਂ ਕਰਨ, ਹਮੇਸ਼ਾ ਵਿਰੋਧੀ ਧਿਰ ਵਾਕਆਊਟ ਕਿਉਂ ਕਰਦੀ ਹੈ?
ਅਸੀਂ ਤੁਸੀਂ ਤੁਸੀਂ ਦੇਖੋ ਪਿਛਲੇ ਸਾਰੇ ਸੈਸ਼ਨ ਦੇ ਦੌਰਾਨ ਅਸੀਂ ਬੈਠ ਕੇ ਸੀਐਮ ਸਾਹਿਬ ਦਾ ਵੀ ਭਾਸ਼ਣ ਸੁਣਦੇ ਰਹੇ ਹਾਂ, ਪਰ ਹੁਣ ਜਦੋਂ ਅਸੀਂ ਸਾਨੂੰ ਤੁਸੀਂ ਜ਼ੀਰੋ ਆਵਰ 'ਚ ਵੀ ਨਹੀਂ ਬੋਲਣ ਦੇ ਰਹੇ, ਅਸੀਂ ਅਸੀਂ ਹੱਥ ਖੜੇ, ਅਸੀਂ ਹਰ ਕੋਈ ਬੰਦਾ ਹੱਥ ਖੜਾ ਕਰਦਾ, ਲੇਕਿਨ ਅਸੀਂ ਫੈਸਲਾ ਕੀਤਾ ਕਿ ਇਸ ਵਾਰ ਸੁਖਪਾਲ ਜੀ ਔਰ ਹੋਰ ਦੋ ਤਿੰਨ ਜਿਹੜੇ ਸਾਡੇ ਬੁਲਾਰੇ ਨੇ ਮੇਨ ਇਸ਼ੂਜ਼, ਕਿਉਂਕਿ ਜ਼ੀਰੋ ਆਵਰ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਸਾਡੇ ਜਿਹੜੇ ਲੋਕ ਜਿਹੜੇ ਸਾਡੇ ਲੋਕਲ ਮੁੱਦੇ ਨੇ ਅਸੀਂ ਉਹ ਐਮਐਲਏ ਉਠਾ ਸਕਦਾ, ਪਰ ਅਸੀਂ ਉਹਨਾਂ ਦੇ ਕੋਲ ਹੋਰ ਵੀ ਮੁੱਦੇ ਨੇ, ਤੁਸੀਂ ਉਹਨਾਂ ਨੂੰ ਬੋਲਣ ਦਾ ਮੌਕਾ ਤਾਂ ਦਿੱਤਾ ਜਾਵੇ ਨਾ। ਜੇ ਤੁਸੀਂ ਮੌਕਾ ਨਹੀਂ ਦੋਗੇ ਫਿਰ ਤੁਹਾਡਾ ਤੁਹਾਡਾ ਮੂੰਹ ਥੋੜੀ ਦੇਖੀਏ ਅਸੀਂ ਅੰਦਰ ਬੈਠ ਕੇ ਵੀ ਜੋ ਮਰਜ਼ੀ ਤੁਸੀਂ ਝੂਠ ਦਾ ਪਲੰਦਾ ਬੋਲੀ ਜਾਵੋ, ਅਸੀਂ ਚੁੱਪ ਕਰਕੇ ਬੈਠ ਕੇ ਸੁਣੀ ਜਾਈਏ। ਇਹ ਇਹ ਦੇਖੋ ਤੁਸੀਂ ਕਹਿ ਰਹੇ ਹੋ ਵਾਕਆਊਟ ਕਰਨਾ, ਇਹ ਸਾਡਾ ਇੱਕ ਅਧਿਕਾਰ ਹੈ। ਜੇ ਕਨਸਟੀਟਿਊਸ਼ਨ ਲਾ ਦੇ ਮੁਤਾਬਕ ਤੁਸੀਂ ਦੇਖੋ ਹੁਣ ਅਸੀਂ ਬੋਲ ਰਹੇ ਹਾਂ, ਕਿਤਨੀ ਵਾਰ ਜਿਹੜਾ ਅਸੀਂ ਇੰਟਰਪਟ ਕੀਤਾ, ਕਦੇ ਧਾਲੀਵਾਲ ਜੀ ਬੋਲ ਪੈਂਦੇ ਨੇ, ਕਦੇ ਦੂਸਰੇ ਵਜ਼ੀਰ ਬੋਲ ਪੈਂਦੇ ਨੇ, ਕਦੇ ਦੂਸਰੇ, ਤੁਸੀਂ ਪੁਆਇੰਟ ਆਫ ਆਰਡਰ ਤਾਂ ਮੰਗ ਹੀ ਨਹੀਂ ਰਹੇ, ਜਦੋਂ ਮਰਜ਼ੀ ਉੱਠ ਕੇ ਬੋਲ ਸਕ। ਇਹ ਕਿਹੜਾ ਕਾਨੂੰਨ ਹੈ ਬਈ? ਮੰਤਰੀ ਵੀ ਫਿਰ ਪੁਆਇੰਟ ਆਫ ਆਰਡਰ ਲਵੇ ਜਾਂ ਉਹਦੇ ਮਹਿਕਮੇ ਦੇ ਨਾਲ ਜੇ ਸੰਬੰਧਿਤ ਕੋਈ ਸਵਾਲ ਹੈ ਤਾਂ ਉਹਦੇ ਉੱਤੇ ਵੀ ਪੁਆਇੰਟ ਆਫ ਆਰਡਰ ਲੈ ਕੇ ਬੋਲ ਸਕਦਾ, ਕਾਨੂੰਨ ਪੈਂਦਾ। ਮੈਂ ਪੰਜਾਬ ਦੀ ਵਿਧਾਨ ਸਭਾ ਚ ਉੱਨੀ ਸੌ ਬਾਨਵੇਂ ਤੋਂ ਆਉਂਦਾ ਵਿਧਾਇਕ, ਭਾਵੇਂ ਪਹਿਲੀ ਵਾਰ ਬਣਿਆ, ਮੈਨੂੰ ਇੱਥੇ ਦੇ ਲਾ, ਇੱਥੇ ਦੇ ਕਾਨੂੰਨ ਸਾਰੇ ਪਤਾ ਨੇ। ਤੁਸੀਂ ਇੱਕ ਬੋਲਦਾ ਫਿਰ ਦੂਸਰਾ ਵਜ਼ੀਰ ਬੋਲਦਾ, ਫਿਰ ਤੀਸਰਾ ਵਜ਼ੀਰ ਬੋਲਦਾ, ਇਹ ਤੁਸੀਂ ਕੀ ਮਖੌਲ ਬਣਾ ਕੇ ਕੀ ਰੱਖ ਰਹੇ ਹੋ? ਤੁਸੀਂ ਪੁਆਇੰਟ ਆਫ ਆਰਡਰ ਤੇ ਗੱਲ ਕਰੋ। ਇਸ ਕਰਕੇ ਅੱਜ ਵੀ ਜਿਹੜੇ ਕੋਈ ਸਾਡੇ ਸਵਾਲ ਨੇ, ਜਿਹੜੇ ਲੋਕ ਮੁੱਦੇ ਨੇ, ਨਹੀਂ ਕਿਉਂ ਅਸੀਂ ਜੇ ਸਾਨੂੰ ਸਮਾਂ ਨਹੀਂ ਦਊਗੇ ਤਾਂ ਫਿਰ ਅਸੀਂ ਅਸੀਂ ਉਹਨਾਂ ਦਾ ਕੋਈ ਅੰਦਰ ਬੈਠ ਕੇ ਮੂੰਹ ਥੋੜੀ ਦੇਖਣ ਆਏ ਆ।
ਅੱਜ ਅੱਜ ਬੈਠੂਗੇ ਕਿ ਜਾਉਂਗੇ ਜੀ?
ਅਸੀਂ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਲੋਕਾਂ ਦੀਆਂ ਗੱਲਾਂ ਕਰਨ ਵਾਸਤੇ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ।